ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਤੋਕੜ ਵਹਿੜ ਦਿਖਾਵਾਂਗੇ ਤੇ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਆਪਾਂ ਪਹੁੰਚੇ ਆ ਭਾਜੀ ਕਵਲਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ ਹੀ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਆਪਣਾ ਹੈਗਾ ਜੀ 9855203257।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ ਹਾਂਜੀ।
ਇਹ ਗੱਭਣ ਤੋਂ ਕਰ ਲਈਏ?
ਹਾਂਜੀ, ਇਹ ਤੋਂ ਸੂਈ ਤੋਂ ਵੀਰ ਜੀ।
ਠੀਕ, ਉਹ ਸੱਚ ਸੂਈ ਆ, ਠੀਕ ਜੀ।
ਹਾਂਜੀ,
ਦੱਸਿਓ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਵੱਛੀ।
ਅੱਛਾ ਜੀ।
ਹਾਂ, ਤੇ ਇਹਦੇ ਕੋਲ 15 ਕਿਲੋ ਦੁੱਧ ਤਿਆਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸੱਤਵਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ ਜੀ ਅੱਜ।
ਠੀਕ ਹੈ, ਜਵਾਕ ਕੀ ਆ ਗਿਆ ਜੀ ਪਿੱਛੇ?
ਜਵਾਕ ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਉਹ ਵਿਖਾ ਦਿਓ ਵੱਛਾ ਨਾੜੂ ਤੇ।
ਦਿਖਾ ਦਿੰਦੇ ਆ, ਕੋਈ ਗੱਲ ਨੀ। ਆਹ ਵਾਲਾ ਜਵਾਕ ਜੇ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਹਜੇ ਬਿਲਕੁਲ ਨਾੜੂ ਤੇ ਆ ਤੇ 6 ਤੋਂ 7 ਦਿਨ ਹੋਏ ਆ ਜੇ ਸੂਈ ਨੂੰ ਤੇ ਇਸ ਟਾਈਮ 14-15 ਲੀਟਰ ਬਿਲਕੁਲ ਬੌਲਾ ਹੀ ਤਿਆਰ ਆ। ਬੌਲਾ ਕਿ ਦੁੱਧ ਤੇ ਹੁਣ?
ਬੌਲਾ ਹੀ ਬੌਲਾ ਲਾ ਲਓ, ਦੁੱਧ ਲਾ ਲਓ ਜਿੱਦਾਂ।
ਠੀਕ ਹੈ ਜੀ, ਖੋਲ ਦਿਓ ਵੀਰ ਜੀ ਫਿਰ। ਲਓ ਬਾਈ ਜੀ, ਚੈੱਕ ਕਰਾਉਂਦੇ ਹਾਂ ਹੁਣ ਤੁਹਾਨੂੰ ਖੋਲ ਕੇ। ਫੇਸ ਤੁਸੀਂ ਚੈੱਕ ਕਰ ਸਕਦੇ, ਨਿੱਕੀ ਨਿੱਕੀ ਜਿਹੀ ਥੋੜੀ ਸਿੰਗ ਆ ਗਿਆ ਵਾ ਤੇ ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਫੇਸ ਚੈੱਕ ਕਰ ਸਕਦੇ ਤੁਸੀਂ। ਇਹ ਪਹਿਲਾ ਸੂਆ ਸੂਈ?
ਨਹੀਂ, ਦੂਜਾ ਜੀ ਵੀਰ ਜੀ।
ਠੀਕ ਹੈ ਜੀ, ਦੂਜਾ ਸੂਆ ਸੂਈ ਜੇ। ਤੇ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਚਵਾਇਆ ਇਹਨੇ?
ਦੁੱਧ ਵੀਰ ਜੀ ਇਹਨੇ 14-15 ਕਿਲੋ ਪਹਿਲੇ ਸੂਏ ਚ ਚਵਾਇਆ ਜੀ ਵੱਛੀ ਨੇ।
ਠੀਕ ਹੈ, ਠੀਕ ਹੈ ਜੀ। ਐਤਕੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 18 ਕਿਲੋ ਵੱਛੀ ਆਰਾਮ ਨਾਲ ਚਵਾਈ ਜਾਊਗੀ, 17-18 ਕਿਲੋ।
ਲਓ ਬਾਈ ਜੀ, 17-18 ਲੀਟਰ।
ਬਾਕੀ ਚਵਾ ਚੂ ਬਹੁਤ ਜ਼ਿਆਦਾ ਚੰਗਾ।
ਠੀਕ ਹੈ ਜੀ।
ਧਾਰ ਧੂਰ ਬਹੁਤ ਪੋਲੀ ਆ।
ਤੇ ਚੈੱਕ ਕਰ ਸਕਦੇ ਬਾਈ ਤੁਸੀਂ ਲਾਗੇ ਤੋਂ, ਥਣਾਂ ਦਾ ਸਾਈਜ਼ ਕਿਆ ਬਹੁਤ ਸ਼ਾਨਦਾਰ ਆ ਤੇ ਇਹਦੀ ਫੈਟ ਫੂਡ ਵੀ ਚੰਗੀ ਆ ਆਈ ਹੈ ਨਾ?
ਬਾਕੀ ਬਿਲਕੁਲ, ਹਾਂਜੀ ਹਾਂਜੀ, ਫੈਟ ਵੀ ਚੰਗੀ ਜੀ ਇਹਦੀ, ਕ੍ਰੋਸ ਚ ਆ ਜੀ।
ਠੀਕ ਹੈ ਜੀ। ਲਓ ਬਾਈ, ਐਨ ਚੈੱਕ ਕਰ ਸਕਦੇ ਤੁਸੀਂ।
ਠੰਡੀ ਧੀਰੀ, ਭਾਵੇਂ ਏਦਾਂ ਹੀ ਹਾਂਜੀ।
ਬਾਕੀ ਤੁਹਾਨੂੰ ਧਾਰਾਂ ਧੂਰਾਂ ਮਰਾ ਕੇ ਦਿਖਾ ਦਿੰਦੇ ਆ ਵੀਡੀਓ ਵਿੱਚ ਹੀ।
ਬਾਕੀ ਝੁੰਗੀ ਜਿਹਦਾ ਤੁਹਾਨੂੰ ਪਤਾ, ਨਿੱਕਾ ਨਿੱਕਾ ਸਿੰਗ ਝੁੰਗਾ ਜੇ, ਝੁੰਗਾ ਸਿੰਗ ਤੇ ਕਰਮਾਂ ਵਾਲਾ ਬੜਾ ਹੁੰਦਾ।
ਕਰਮਾਂ ਵਾਲਾ ਡੰਗਰ ਹੁੰਦਾ ਜੇ।
ਹਾਂਜੀ।
ਇਹ ਕੀ ਮੁੱਲ ਕਰਨਾ ਕਿ ਪਹਿਲਾਂ ਧਾਰਾਂ ਮਰਾ ਲਈਏ?
ਵੇਖ ਲਓ, ਧਾਰਾਂ ਮਾਰ ਦਈਏ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਈ ਜੀ, ਆ ਜਾਓ, ਵੀਡੀਓ ਦੇ ਵਿੱਚ ਹੀ ਤੁਹਾਨੂੰ ਆਪਾਂ ਲਾਈਵ ਵੀ ਇਹਦੀ ਧਾਰਾਂ ਧੂਰਾਂ ਮਾਰ ਕੇ ਨਾਲੇ ਪਸਮਾਲ ਚੈੱਕ ਕਰਾ ਦਿੰਦੇ ਆ। ਤੇ ਬਾਈ ਦਾ ਵਪਾਰ ਦਾ ਹੀ ਕੰਮ ਹੈ ਤੇ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਬਿਲਕੁਲ ਸਾਫ ਸੁਥਰਾ ਕੰਮ ਕਰਦਾ ਵੀਰ। ਇਹ ਕਿੰਨਾ ਕੁ ਚਿਰ ਹੋ ਗਿਆ ਭਾਜੀ ਵਪਾਰ ਕਰਦਿਆਂ ਨੂੰ?
ਵਪਾਰ ਤੇ ਵੀਰ ਜੀ ਕਰਦੇ ਆਪਾਂ ਪੁਰਾਣਾ ਹੀ ਹੈ।
ਠੀਕ ਹੈ ਜੀ।
ਹਾਂਜੀ, 20-25 ਸਾਲ ਹੋ ਗਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੁਰਾਣਾ ਹੀ ਹੈ ਵੀਰ ਦਾ ਵੀ ਤਜਰਬਾ। ਤੇ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਰੱਖ ਦੇ ਬਾਊ ਬਾਲਟੀ ਇੱਥੇ ਲਾ ਕੇ।
ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਪਸਮਾ, ਬਹੁਤ ਹੀ ਸ਼ਾਨਦਾਰ ਆ ਤੇ ਧਾਰਾਂ ਧੁਰਾਂ ਮਰਾ ਕੇ ਤੁਹਾਨੂੰ ਦਿਖਾਉਂਦੇ ਆ, ਆਜੋ। ਹਾਂਜੀ ਬਾਈ ਜੀ, ਅਗਲੇ ਥਣਾਂ ਦੀ ਚਵਾਈ ਜੇ, ਬਿਲਕੁਲ ਐਨ ਮੋਟੀਆਂ ਧਾਰਾਂ ਵਾ ਤੇ ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਜੇ। ਚੈੱਕ ਕਰ ਸਕਦੇ ਤੁਸੀਂ, ਐਨ ਮੋਟਰ ਵਾਲੀ ਚਵਾਈ ਲੱਗੀ ਆ।
ਮਗਰਲੀ
ਹਾਂਜੀ, ਮਗਰਲੇ ਥਣਾਂ। ਹਾਂਜੀ ਬਾਈ ਜੀ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਚਵਾਈ ਲੱਗੀ ਆ, ਗੋਲ ਧਾਰਾਂ ਵਾ। ਠੀਕ ਜੇ ਵੀਰ ਜੀ। ਇਹ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ 45,000 ਰੁਪਈਆ ਜੀ।
ਕਰੀਏ ਜਾਇਜ਼ ਜਿਹਾ।
42 ਦੀ ਦੇ ਦਾਂਗੇ ਵੀਰ ਜੀ।
ਪੂਰੇ ਕਰ ਦਈਏ ਮੈਂ ਤਾਂ।
40 ਦੇ ਦਈਏ?
ਹਾਂਜੀ।
ਚਲੋ ਵੇਖ ਲਓ ਵੀਰ ਜੀ, ਹੈ ਵੈੜ ਚੰਗੀ, ਚਲੋ ਪਹਿਲੀ ਵੀਡੀਓ ਪਾਉਣੀ ਆਪਾਂ।
ਹਾਂਜੀ।
ਕੋਈ ਗੱਲ ਨਹੀਂ, 40 ਦੇ ਦਿੰਦੇ ਹਾਂ।
ਠੀਕ ਹੈ, ਲਓ ਬਾਈ ਜੀ, ਪੂਰੇ 40,000 ਦੀ ਤੇ ਚਲੋ ਮਾਣ ਤਾਣ ਕਰ ਦਿਓ ਵੀਰ ਭਰਾਵਾਂ ਦਾ, ਹਨਾ।
ਕੋਈ ਗੱਲ ਨਹੀਂ ਵੀਰ ਜੀ, ਹੋ ਜੂ ਮਾਣ ਤਾਣ ਹੋ ਜੂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਮੌਕੇ ਤੇ ਵੀਰ ਕਹਿੰਦਾ ਕਿ ਮਾਣ ਤਾਣ ਹੋਰ ਕਰ ਦਾਂਗੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹਨੂੰ ਵੀਰ ਜੀ ਸੂਈ ਨੂੰ 2.5 ਤੋਂ 3 ਮਹੀਨੇ ਹੋ ਗਏ ਜੀ।
ਅੱਛਾ ਜੀ।
ਹਾਂਜੀ, ਇਹ ਇੱਥੇ ਮੈਂ ਆਪਣੇ ਕੋਲੋਂ ਮੇਰੇ ਵਿੱਚ ਗਈ ਆ ਤੇ ਸੂਈ ਦੀ ਤਾਜੀ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਜੀ।
ਠੀਕ ਜੀ।
ਹਾਂ, ਪਰ ਹੁਣ 3 ਮਹੀਨੇ ਨੂੰ ਸੂਈ ਨੂੰ ਹੋ ਗਏ ਆ ਤਕਰੀਬਨ, ਲਾ ਲਓ ਤੁਸੀਂ।
ਅੱਛਾ ਜੀ।
ਤੇ ਉਹ ਮੁੰਡਾ ਬਾਹਰ ਚਲ ਗਿਆ ਸੀ ਤੇ ਉਹਨਾਂ ਫਿਰ ਮੈਨੂੰ ਦੇਤੀ ਆ ਵਾਪਸ।
ਅੱਛਾ ਅੱਛਾ, ਠੀਕ ਜੀ।
ਹਾਂਜੀ।
ਖੋਲ ਦਿਓ।
ਤੇ ਦੁੱਧ ਇਹਦੇ ਕੋਲ 8 ਕਿਲੋ ਜੇ ਹੁਣ।
ਠੀਕ ਹੈ, ਲਓ ਬਾਈ ਜੀ, 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਠੰਡਾ ਕਰਕੇ।
ਹਾਂਜੀ, ਦੁੱਧੋਂ ਵਾਧੂਗੀ ਹਾਂ, ਦੁੱਧ 12-13 ਕਿਲੋ ਕਰ ਆਊਗੀ।
ਤਗੜੇ ਕੱਦ ਕਾਠ ਵਾਲੀ ਆ। ਠੀਕ ਜੀ।
ਉਹ ਮੁੰਡਾ ਚਲੇ ਗਿਆ ਉਹਨਾਂ ਦਾ ਬਾਹਰ, ਸਾਂਭੀ ਸੁੰਭੀ ਨਹੀਂ ਬਿਲਕੁਲ ਹੀ ਉਹਨਾਂ।
ਠੀਕ ਹੈ ਜੀ।
ਹਾਂ, ਬਿਲਕੁਲ ਤਾਜੀ ਦੀ ਮੇਰੇ ਕੋਲ ਵੀਡੀਓ
ਤੇ ਸੱਜਰ ਨੇ ਕਿੰਨਾ ਕੁ ਚਵਾਇਆ ਸੀ ਦੁੱਧ?
ਇਹ ਸੱਜਰ ਵੀਰ ਜੀ, ਇਹਦੇ ਕੋਲ 17-18 ਕਿਲੋ ਦੁੱਧ ਸੀ ਜੇ।
ਠੀਕ ਹੈ, ਲਓ ਬਾਈ ਜੀ, 17-18 ਲੀਟਰ ਵਾਲੀ ਵਹਿੜ ਆ ਤੇ ਹੈ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਵੀਰ ਆਂਦਾ ਵੀ ਬਾਹਰ ਚਲ ਗਿਆ ਵਾ ਜਿਹਦੇ ਕੋਲ ਵਹਿੜ ਸੀ, ਤੇ ਇਸ ਕਰਕੇ ਥੋੜਾ ਜਿਹਾ
ਆਪਣੇ ਕੋਲੋਂ ਹੀ ਗਈ, ਆਪਣੇ ਕੋਲ ਵੀਡੀਓ ਦੀ ਤਾਜੀ ਸੂਈ ਦੀ ਹੈਗੀ।
ਠੀਕ ਹੈ ਜੀ, ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਬਾਕੀ ਠੰਡੀ ਧੀਰੀ ਹੈ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਇਹ ਧਾਰਾਂ ਇਹਦੀਆਂ ਮਰਾਉਣੀਆਂ?
ਹਾਂ, ਮਾਰਦੇ ਮਾਰਦੇ।
ਠੀਕ ਹੈ ਜੀ, ਲਓ ਬਾਈ ਜੀ, ਇਹਦੀਆਂ ਤੁਹਾਨੂੰ ਆਪਾਂ ਵੀਡੀਓ ਵਿੱਚ ਹੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਅਗਲੇ ਥਣਾਂ ਦੀ ਚਵਾਈ ਜੇ। ਠੀਕ ਹੈ ਜੀ, ਮਗਰਲੇ ਥਣਾਂ ਦੀ। ਲਓ ਬਾਈ ਜੀ, ਹਾਂਜੀ ਬਾਈ ਜੀ, ਆ ਜਾਓ ਹੁਣ ਮਗਰਲੇ ਥਣਾਂ ਦੀ ਤੁਹਾਨੂੰ ਚਵਾਈ ਦਿਖਾਉਂਦੇ ਆ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਜੇ ਤੁਸੀਂ। ਠੀਕ ਹੈ ਵੀਰ ਜੀ, ਠੀਕ ਹੈ।
ਅਗਲੇ ਦੀ।
ਲਓ ਬਾਈ ਜੀ, ਚੈੱਕ ਕਰ ਸਕਦੇ, ਫੇਸ ਫੂਸ ਬਹੁਤ ਹੀ ਜ਼ਿਆਦਾ ਪਿਆਰਾ ਵਾ, ਪਿਓਰ HF ਵਿੱਚ ਆ ਗਈ ਜੇ। ਤੇ 16-17 ਲੀਟਰ ਦੁੱਧ ਚੋਂਦੀ ਰਹੀ ਆ ਸੱਜਰ। ਤੇ ਇਸ ਟਾਈਮ ਚਲੋ ਸੇਵਾ ਸੁਵਾ ਕਾਰਨ ਥੋੜਾ ਜਿਹਾ ਘਟ ਗਈ ਆ। ਤੇ ਪੁੱਛਦੇ ਆ ਵੀਰ ਨੂੰ ਕੀ ਮੁੱਲ ਕਰਨਾ। ਕੀ ਮੁੱਲ ਕਰਨਾ ਭਾਈ ਇਹਦਾ?
ਮੁੱਲ ਵੀਰ ਜੀ ਇਹਦਾ 22,000 ਰੁਪਈਆ ਜੀ।
ਇਹ ਚੋਂ ਕਰੀਏ ਜਾਇਜ਼ ਜਿਹਾ ਹੀ।
ਤੇ ਕੋਈ ਨਹੀਂ, ਕਰ ਦੇਣੇ ਜਿੰਨਾ ਦੇ।
ਪੂਰੇ ਦੀ ਕਰ ਦਈਏ ਮੈਂ ਤੈਨੂੰ 20 ਦੀ।
ਚਲੋ ਕੋਈ ਨਹੀਂ, 20 ਤੇ।
ਠੀਕ ਹੈ ਜੀ। ਲਓ ਬਾਈ ਜੀ, 20,000 ਦੀ। ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚੰਗਾ ਦੁੱਧ ਚਵਾਈ ਜਾਣਾ ਇਹਨੇ ਵੀ।
ਗਾਂ ਵੀਰ ਜੀ ਅਗਲੇ ਸੂਏ ਵੀ ਤੁਹਾਨੂੰ ਪਤਾ ਨਵੀਂ ਵੈੜ ਹੈ, ਦੂਜਾ ਸੂਆ ਵਾ।
ਹਾਂਜੀ ਹਾਂਜੀ।
ਤੇ ਰਕਮ ਦੀ ਆ, ਇਹੋ ਜਿਹੀਆਂ ਗਾਵਾਂ 65, 70-70 ਹਜ਼ਾਰ ਲੋਕ ਮੁੱਲ ਕਰਨ ਡਏ ਆ।
ਹਾਂਜੀ ਹਾਂਜੀ।
ਹੁਣ ਤਾਜ਼ੀ ਵੱਛੀ ਆਪਾਂ ਲਈਏ ਤੇ 15-16 ਹਜ਼ਾਰ ਤੋਂ ਘੱਟ ਤੇ ਉਹ ਨਹੀਂ ਮਿਲਦੀ।
ਨਹੀਂ, ਸਹੀ ਗੱਲ ਹੈ, ਇਹ ਬਿਲਕੁਲ ਸਹੀ ਗੱਲ ਹੈ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।